ਤੋਂ ਇੰਟਰਵਿਊ ਹੋਈ ਸੀ ਔਰ ਕੰਮ ਅਸੀਂ ਸ਼ਹਿਦ ਦਾ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹਾਂ।
ਨਾਮ ਕੀ ਹੈ ਜੀ, ਕਿੱਥੋਂ ਬਿਲੋਂਗ?
ਹਾਂਜੀ, ਮੇਰਾ ਨਾਮ ਸੁਖਪਾਲ ਕੌਰ ਹੈ ਔਰ ਅਸੀਂ ਜ਼ਿਲ੍ਹਾ ਫਾਜ਼ਿਲਕਾ ਔਰ ਤਹਿਸੀਲ ਸਾਡੀ ਅਬੋਹਰ ਹੈ, ਪਿੰਡ ਪੰਜਾਵਾ ਮੰਡਲ ਹੈ ਸਾਡਾ। ਬਾਰਡਰ ਏਰੀਏ ਦੇ ਨਾਲ ਰਾਜਸਥਾਨ ਦਾ ਬਾਰਡਰ ਸਾਨੂੰ ਔਰ ਪਾਕਿਸਤਾਨ ਦਾ ਤਾਂ 15-16 ਕਿਲੋਮੀਟਰ ਹੈ, ਰਾਜਸਥਾਨ ਦਾ ਸਿਰਫ 1 ਕਿਲੋਮੀਟਰ ਦੇ ਮਤਲਬ ਨਾਲ ਹੀ ਹੈ, ਸਾਨੂੰ ਹੱਦ ਲੱਗਦੀ ਹੈ ਰਾਜਸਥਾਨ ਦੀ।
ਕਾਰੋਬਾਰ?
ਸਾਡਾ ਸ਼ਹਿਦ ਦਾ ਕੰਮ ਹੈ ਜੀ, ਮੱਖੀਆਂ ਦਾ। ਹਾਂਜੀ।
ਕਿੰਨੇ ਕੁ ਹੈਗੇ ਪਾਲੇ ਨੇ?
ਸਟਾਰਟਿੰਗ ਤਾਂ ਅਸੀਂ ਜਿਹੜੀ 50 ਬਕਸਿਆਂ ਤੋਂ ਕੀਤੀ ਸੀ, ਹੁਣ 550 ਬਕਸੇ ਤੱਕ ਅਸੀਂ ਲੈ ਗਏ ਹਾਂ ਆਪਣਾ ਕੰਮ ਔਰ ਵਾਧਾ ਘਾਟਾ ਇਹਦੇ ਵਿੱਚ ਚੱਲਦਾ ਰਹਿੰਦਾ। ਹੁਣ ਅਸੀਂ ਆਪਣੀ ਫਰਮ ਵੀ ਜਿਹੜੀ ਉਹ ਬਣਾ ਲਈ ਹੈ, ਮਤਲਬ ਖਰੀਦੋ ਫਰੋਖਤ ਔਰ ਜਿਹੜਾ ਰਾਣੀਆਂ ਦੀ ਜਿਹੜੀ ਮਤਲਬ ਤਿਆਰ ਕਰਨ ਦਾ। ਸਾਡੇ ਕੋਲ ਕਿੱਟਾਂ ਨੇ, ਕੈਨੇਡਾ ਤੋਂ ਆਈ ਹੈ ਤੇ ਇੱਕ ਆਸਟ੍ਰੇਲੀਆ ਤੋਂ ਆਈ ਹੈ। ਮਤਲਬ ਅਸੀਂ ਰਾਣੀਆਂ ਬਣਾ ਕੇ ਵੇਚਦੇ ਹਾਂ ਆਪਣੀਆਂ।
ਤੁਹਾਡੇ ਸਫ਼ਰ ਬਾਰੇ ਸਟਾਰਟਿੰਗ ਤੋਂ ਜਾਣਕਾਰੀ ਦਿਓ।
ਹਾਂਜੀ, ਸਫ਼ਰ ਜੋ ਮੇਰਾ ਜ਼ਿੰਦਗੀ ਦਾ ਹੈ, ਮੇਰੀ ਮਤਲਬ ਸਟੱਡੀ ਤੇ ਜੇ ਆਪਾਂ ਗੱਲ ਕਰੀਏ ਤਾਂ MA BEd ਮੈਂ ਹੈ ਔਰ 1 ਸਾਲ ਦਾ ਮੇਰਾ ਜਿਹੜਾ PAU ਲੁਧਿਆਣੇ ਤੋਂ FWTP ਦਾ ਜਿਹੜਾ ਪ੍ਰੋਗਰਾਮ ਹੈ, ਉਹ ਮੇਰਾ 1 ਸਾਲ ਦਾ ਕੀਤਾ ਹੋਇਆ। ਸ਼ਹਿਦ ਦੇ ਜਿਹੜੇ ਮਤਲਬ ਕੰਮ ਵਿੱਚ ਆਉਣ ਦਾ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਸੀ, ਉਹ ਮੇਰੇ ਹਸਬੈਂਡ, ਮੇਰੇ ਜੀਵਨ ਸਾਥੀ ਜਿਹੜੇ, ਇਹਨਾਂ ਦੀ ਕਮਰ ਦੀ ਪ੍ਰੋਬਲਮ ਹੋਣ ਕਰਕੇ ਮੈਂ ਇਸ ਕੰਮ ਵਿੱਚ ਆਈ, ਕਿਉਂਕਿ ਇਹਨਾਂ ਤੋਂ ਬਕਸੇ ਚੱਕ ਨਹੀਂ ਹੁੰਦੇ ਸੀ, ਭਾਰੀ ਸੀ, ਪ੍ਰੋਬਲਮ ਜ਼ਿਆਦਾ ਦਿੱਕਤ ਹੁੰਦੀ ਸੀ, ਡਿੱਗ ਪਏ ਸੀ ਪੌੜੀਆਂ ਤੋਂ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਇਸ ਕਿੱਤੇ ਨੂੰ ਮੈਨੂੰ ਵਧੀਆ ਲੱਗਿਆ, ਕਿਉਂਕਿ ਮੱਖੀਆਂ ਦਾ ਜਿਹੜਾ ਸੰਸਾਰ ਹੈ, ਉਹ ਇੱਕ ਬੰਦੇ ਨੂੰ, ਇੱਕ ਮਨੁੱਖ ਨੂੰ ਜਿਹੜਾ ਵਧੀਆ ਮਨੁੱਖ ਬਣਾਉਣ ਦਾ ਉਹਦੇ ਵਿੱਚ ਉਹ ਸਿਖਾਉਂਦੀਆਂ ਨੇ ਵੀ ਕਿਵੇਂ ਉਹ ਇੱਕ ਮਨੁੱਖ ਹੈ ਜਿਹੜਾ ਆਪਣੇ ਉਸ ਜੀਵਨ ਤੋਂ ਸਿੱਖ ਕੇ ਆਪਣੇ ਜੀਵਨ ਨੂੰ ਇੱਕ ਵਧੀਆ ਬਣਾ ਸਕਦਾ ਜੀਵਨ ਆਪਣਾ, ਕਿਉਂਕਿ ਉਹ ਮੱਖੀਆਂ ਦਾ 35 ਤੋਂ 40 ਦਿਨਾਂ ਦੀ ਸਿਰਫ ਉਹਦੀ ਲਾਈਫ ਹੈਗੀ ਹੈ ਔਰ ਆਪਣੇ ਉਸ ਜੀਵਨ ਵਿੱਚ ਉਹ ਹਰ ਪਾਰਟ ਨੂੰ ਉਹ ਕਰਦੀਆਂ। ਉਹ ਸਿਕਿਉਰਿਟੀ ਗਾਰਡ ਦਾ ਕੰਮ ਬੱਚਿਆਂ ਨੂੰ, ਜਿਵੇਂ ਆਪਾਂ ਆਪਣੇ ਬੱਚੇ ਹੈਗੇ ਨੇ ਵੀ ਪਹਿਲਾਂ ਜਿਵੇਂ ਖੇਤੀ ਸੀ, ਇੱਕ ਪਾਣੀ ਮਿਲ ਜੇਗਾ ਮੈਨੂੰ? ਖੇਤੀ ਸੀ, ਆਪਾਂ ਬੱਚੇ ਜਿਵੇਂ ਖੇਤ ਲੈ ਜਾਂਦੇ ਸੀ ਤੇ ਵੀ ਪੱਠੇ ਵੱਢਣੇ, ਕੰਮ ਕਰਨਾ ਸਿੱਖ ਜਾਂਦੇ ਸੀ, ਐਵੇਂ ਹੀ ਉਹ ਬੱਚੇ ਜਿਵੇਂ ਆਪਣੇ ਗਰਭ ਚੋਂ ਨਿਕਲਦੇ ਆ ਮਾਂ ਦੇ ਤੇ ਉਹ ਨਾਲ ਦੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਸਫਾਈ ਕਰਨਾ ਘਰ ਦੀ ਔਰ ਰਾਣੀ ਮੱਖੀ ਨੂੰ ਖੁਰਾਕ ਦੇਣਾ, ਇਹ ਸਾਰਾ ਕੰਮ ਉਹ ਸਿੱਖਦੇ ਨੇ। ਫਿਰ ਹਰ ਜਿਹੜੀ ਮੱਖੀ ਹੈ, ਹਰ ਵਰਕਰ ਹੈ, ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਉਸ ਤੋਂ ਬਾਅਦ ਉਹਨੂੰ ਜਿਹੜੀ ਉਹਦੀ ਡਿਊਟੀ ਲੱਗਦੀ ਹੈ, ਡਿਊਟੀ ਲਗਾਈ ਜਾਂਦੀ ਸਪੈਸ਼ਲ ਵੀ ਤੂੰ ਆਹ ਪਾਣੀ ਲੈ ਕੇ ਆਉਣਾ, ਤੂੰ ਖੁਰਾਕ ਲੈ ਕੇ ਆਉਣੀ, ਪੋਲਨ ਲੈ ਕੇ ਆਉਣਾ ਜਾਂ ਪ੍ਰੋਪੋਲਿਸ ਲੈ ਕੇ ਆਉਣੀ, ਉਹ ਹਰ ਕੰਮ ਕਰਦਾ। ਔਰ ਜਦੋਂ ਉਹ 10 ਦਿਨਾਂ ਦਾ ਹੋ ਜਾਂਦਾ, ਉਸ ਤੋਂ ਬਾਅਦ ਉਹ ਮਤਲਬ ਸ਼ਹਿਦ ਲੈ ਕੇ ਆਉਂਦਾ। ਇੱਕ ਮੱਖੀ ਹੈ ਜਿਹੜੀ ਆਪਣੇ ਜੀਵਨ 'ਚ ਸਿਰਫ ਇੱਕ ਹੀ ਚਮਚ ਸ਼ਹਿਦ ਬਣਾਉਂਦੀ ਹੈ। ਔਰ ਮੱਖੀ ਦਾ ਜਿਹੜਾ ਇੱਕ ਦੁਖਾਂਤ ਹੈ ਵੀ ਜਦੋਂ ਮੱਖੀ ਸਾਡੇ ਲੜ ਜਾਂਦੀ ਹੈ, ਉਹਦੇ ਜਿਹੜਾ ਡੰਗ ਹੈ ਉਹਦੇ ਸਰੀਰ ਦਾ ਇੱਕ ਪਾਰਟ ਹੈਗਾ ਤੇ ਉਹ ਜਦੋਂ ਲੜ ਜਾਂਦੀ ਹੈ ਤੇ ਉਹ ਮੱਖੀ ਮਰ ਜਾਂਦੀ ਹੈ। ਇਸ ਲਈ ਸਾਨੂੰ ਦੁੱਖ ਵੀ ਹੁੰਦਾ ਵੀ ਸਾਡਾ ਉਹਨੇ ਪਤਾ ਨਹੀਂ ਕਿੰਨਾ ਕੁ ਕੰਮ ਕੀਤਾ ਤੇ ਕਿੰਨਾ ਕੁ ਅੱਗੇ ਉਹਦਾ ਪੈਂਡਿੰਗ ਰਹਿੰਦਾ ਸੀ। ਇੱਕ ਹੈ ਤੇ ਮੱਖੀਆਂ ਦੇ ਜੀਵਨ ਵਿੱਚ ਇਹ ਚੀਜ਼ ਹੈਗੀ ਹੈ ਬਈ ਜਦੋਂ ਉਹਨੂੰ ਕੋਈ ਬਿਮਾਰੀ ਲੱਗਦੀ ਹੈ ਤਾਂ ਉਹ ਆਪਣੇ ਬਕਸੇ ਵਿੱਚ ਨਹੀਂ ਮਰਦੀ ਗੀ।
ਉਹ ਬਕਸੇ ਤੋਂ ਬਾਹਰ ਜਾ ਕੇ ਮਰਦੀ ਹੈ ਵੀ ਮੇਰੇ ਪਰਿਵਾਰ ਨੂੰ, ਮੇਰੇ ਕਬੀਲੇ ਨੂੰ ਕੁਛ ਹੋਵੇ ਨਾ। ਔਰ ਜਿਹੜਾ ਇਹ ਬਕਸਿਆਂ ਵਾਲਾ ਸ਼ਹਿਦ ਹੈ, ਉਹ ਸ਼ਹਿਦ ਨੂੰ ਮੱਖੀ ਮਤਲਬ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਟੋਰ ਕਰਕੇ ਰੱਖਦੀ ਹੈ। ਬਾਈ ਦ ਵੇ, ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਵੀ ਮੱਖੀ ਅਸੀਂ ਰੱਖੀ ਹੈ ਜਿੱਥੇ ਪਾਣੀ ਦੀ ਮਾਰ 'ਚ ਆ ਗਈ ਜਾਂ ਵੀ ਕਹਿ ਦਈਏ ਅੱਗ ਨਾਲ ਕਈ ਵਾਰ ਲਪੇਟ 'ਚ ਆ ਜਾਂਦੇ ਨੇ ਬਕਸੇ, ਤੇ ਇਹ ਜਿਹੜੀ ਮੱਖੀ ਹੈ ਨਾ, ਇਹ ਬਕਸਾ ਆਪਦਾ ਛੱਡ ਕੇ ਜਾਂਦੀ ਨਹੀਂ, ਵੀ ਉਹ ਮਰ ਜਾਊਗੀ ਪਰ ਉਹ ਬਕਸਾ ਨਹੀਂ ਛੱਡਦੀ ਗੀ। ਔਰ ਸਭ ਤੋਂ ਜਿਹੜੀ ਇਹਦੀ ਵਧੀਆ ਗੱਲ ਇਹ ਹੈਗੀ ਹੈ ਵੀ ਇਹ ਇਹਨਾਂ ਦਾ ਜਿਵੇਂ ਆਪਾਂ ਚੁਣਦੇ ਹਾਂ ਆਪਣਾ ਮੰਤਰੀ, ਪ੍ਰਧਾਨ ਮੰਤਰੀ, ਜਾਂ ਇਹਨਾਂ ਦੀ ਫਾਈਟਿੰਗ ਹੁੰਦੀ ਹੈ ਵੀ ਉਂਝ ਤਾਂ ਵੈਸੇ ਤਾਂ ਜਿਹੜੀ ਰਾਣੀ ਮੱਖੀ ਦੀ ਉਮਰ ਹੈ ਉਹ 2.5 ਸਾਲ ਹੈਗੀ ਆ, 2 ਤੋਂ 2.5 ਸਾਲ ਕੱਢਦੀ ਹੈ, ਪਰ ਇਹਨਾਂ ਦਾ ਇੱਕ ਇਹ ਹੈ ਵੀ ਇਹ ਹਰ ਸਾਲ ਜਦੋਂ ਸੀਜ਼ਨ ਆਉਂਦਾ, ਫੁੱਲ ਫੁਲਾਕਾ ਸ਼ਹਿਦ ਪੂਰਾ ਹੁੰਦਾ ਬਾਹਰ, ਤਾਂ ਉਹ ਮਤਲਬ ਹਰ ਸਾਲ ਨਵੀਆਂ ਰਾਣੀਆਂ ਬਣਾਉਂਦੇ ਨੇ। ਨਵੀਆਂ ਰਾਣੀਆਂ ਤਾਂ ਇਸ ਤਰ੍ਹਾਂ ਵੀ ਉਹ ਆਂਡੇ ਚੁਣ ਲੈਂਦੇ ਨੇ ਜਿਹੜੇ ਵਰਕਰ ਹੁੰਦੇ ਨੇ ਵੀ ਕਿਹੜੀ ਰਾਣੀ, ਕਿਹੜੇ ਆਪਾਂ ਹੁਣ ਸੀਜ਼ਨ ਚੱਲ ਪਿਆ ਤੇ ਬਣਾਉਣੇ ਨੇ। ਫਿਰ ਉਹ ਸੱਤ ਅੱਠ ਰਾਣੀਆਂ ਬਣਾਉਂਦੇ ਨੇ, ਫਿਰ ਉਹਨਾਂ ਦੀ ਫਾਈਟਿੰਗ ਹੁੰਦੀ ਹੈ ਆਪਸ ਵਿੱਚ, ਜਿਹੜਾ ਤਕੜਾ ਉਹੀ ਰਾਣੀ ਬਣਦਾ ਹੈ। ਮਤਲਬ ਹਾਂਜੀ, ਉਹਨਾਂ 'ਚ ਵੀ ਇਹ ਫਿਰ ਉਹਦੇ ਵਿੱਚ ਵੀ ਇਹ ਗੱਲ ਹੈਗੀ ਹੈ ਵੀ ਜਿਹੜੀ ਮੱਖੀ ਹੈ, ਰਾਣੀ ਮੱਖੀ ਸਹੀ ਕੰਮ ਨਹੀਂ ਕਰ ਰਹੀ, ਤਾਂ ਉਹਨੂੰ ਵਾਰਨਿੰਗ ਦਿੰਦੇ ਨੇ ਬਈ ਤੂੰ ਆਪਦਾ ਕੰਮ ਹੈ ਜਿਹੜਾ ਤੇਰਾ 1000 ਤੋਂ 1200 ਤੱਕ ਆਂਡੇ ਦਿੰਦੀ ਹੈ ਹਰ ਰੋਜ਼, ਤੇ ਵੀ ਤੂੰ ਆਪਦਾ ਕੰਮ ਸਹੀ ਕਰ। ਠੀਕ ਹੈ, ਮੰਨ ਜਾਂਦੀ ਤਾਂ ਠੀਕ ਹੈ, ਜੇ ਨਹੀਂ ਮੰਨਦੀ ਤਾਂ ਫਿਰ ਉਹਦਾ ਸਾਹ ਬੰਦ ਕਰ ਲੈਂਦੇ, ਇਦਾਂ ਬਾਲ ਜਿਹੀ ਬਣਾ ਕੇ ਨਾ ਉਹਦਾ ਸਾਹ ਰੋਕ ਲੈਂਦੇ ਨੇ। ਇੱਕ ਵਾਰੀ ਵਾਰਨ ਕਰਦੇ ਨੇ, ਦੋ ਵਾਰੀ ਕਰਦੇ ਨੇ ਆਪਣੇ ਤਰੀਕੇ ਨਾਲ, ਜੇ ਨਹੀਂ ਕਰਦੇ ਤੀਜੀ ਵਾਰੀ ਉਹਨਾਂ ਨੇ।